ਹਾਂਜੀ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਧਾ ਖਲਾਰਾ ਪਾਈ ਫਿਰਦੇ ਹੋ।
ਖਲਾਰਾ ਭਾਈ, ਤੁਹਾਡੇ ਭਰਾਵਾਂ ਦਾ ਬਹੁਤ ਜ਼ਿਆਦਾ ਪਿਆਰ ਮਿਲਦਾ। ਆ ਲੋ, ਚੀਜ਼ ਚੈੱਕ ਕਰ ਲਓ ਭਾਜੀ, ਬਹੁਤ ਹੀ ਜ਼ਿਆਦਾ ਘੈਂਟ ਘੈਂਟ ਪੀਸ ਆ ਗਏ। ਪਹਿਲਾਂ ਵੀ ਮੈਂ ਵੀਡੀਓ ਪਾਈ ਸੀ ਭਾਈ, ਬਹੁਤ ਵਧੀਆ ਰਿਸਪੌਂਸ ਮਿਲਿਆ ਸੀ। ਮਾਰਕੀਟ ਵਿੱਚ ਤੁਹਾਨੂੰ ਮਿਲਣਾ ਦੋ ਸੌ ਢਾਈ ਸੌ ਰੁਪਏ ਦਾ, ਤੇ ਮੇਰੇ ਕੋਲ ਕਿੰਨਾ ਮਿਲਣਾ ਭਾਈ? ਸਿਰਫ ਸੌ ਰੁਪਏ ਦਾ।
ਸੌ ਰੁਪਏ ਟੀ-ਸ਼ਰਟ।
ਸੌ ਰੁਪਏ ਦੀ ਟੀ-ਸ਼ਰਟ ਰਹੇਗੀ ਭਾਜੀ।
ਓਕੇ।
ਡਿਜ਼ਾਈਨ ਚੈੱਕ ਕਰੀਓ ਭਾਈ, ਸਕਰੀਨਸ਼ਾਟ ਕਲਿੱਕ ਕਰੀਓ। ਆਣਾ ਤੁਹਾਨੂੰ ਕਿੱਥੇ ਪਏਗਾ? ਲੁਧਿਆਣਾ ਫੀਲਡ ਗੰਜ ਦੇ ਵਿੱਚ। ਆ ਲਓ।
ਕੋਚਾ ਨੰਬਰ ਬਾਰਾਂ ਤੇਰਾਂ।
ਕੂਚਾ ਨੰਬਰ ਬਾਰਾਂ ਤੇਰਾਂ ਰਹੇਗਾ ਭਾਜੀ। ਡਿਜ਼ਾਈਨ ਦੇਖੋ ਬਹੁਤ ਜ਼ਿਆਦਾ ਘੈਂਟ।
ਕੇ ਕੇ ਗਾਰਮੈਂਟ, ਦੇਖੋ ਡਿਜ਼ਾਈਨ।
ਆ ਲਓ, ਰੇਟ ਕਿੰਨਾ ਰਹਿਣਾ ਭਾਈ? ਸਿਰਫ ਸੌ ਰੁਪਏ। ਐਦਾਂ ਮਾਸਟਰ ਪੈਕਿੰਗ ਵਿੱਚ ਆਏਗਾ ਭਾਈ, ਤੁਹਾਡੇ ਸਾਹਮਣੇ ਖੋਲ ਕੇ ਦਿਖਾ ਦਾਂਗੇ।
ਔਰ
ਦੁਕਾਨ ਤੇ ਵਿਜ਼ਿਟ ਕਰ ਲਓ, ਤੁਹਾਨੂੰ ਪਤਾ ਲੱਗ ਜਾਣਾ। ਲਓ,
ਐ ਨਹੀਂ ਹੈਗਾ ਵੀ ਉਹੀ ਰੱਦੀ ਰੁਮਾਲ ਆ, ਠੀਕ ਆ, ਵਧੀਆ ਮਾਲ ਆ ਘਰੇ।
ਬਹੁਤ ਘੈਂਟ ਪੀਸ ਆ। ਲਓ ਭਾਈ, ਜਿਹੜੇ ਮੇਰੇ ਭਰਾ ਜਿਮ ਜਾਂਦੇ, ਡਰਾਈ ਫਿਟ ਦੇ ਵਿੱਚ। ਆ ਲਓ, ਫੁੱਲ ਬਾਜੂ, ਇਹ ਵੀ ਸੌ ਰੁਪਏ ਭਾਜੀ, ਸੌ ਰੁਪਏ।
ਹਾਂ, ਇਹ ਵੀ ਕਿੰਨੇ ਦੀ ਆ? ਇਹ ਵੀ ਸੌ ਰੁਪਏ।
ਮਾਰਕੀਟ ਜਾਓਗੇ, ਕਾਰ ਮਾਰਕੀਟ ਜਾਓ, ਏਸੀ ਮਾਰਕੀਟ ਜਾਓ, ਤੁਹਾਨੂੰ ਢਾਈ ਸੌ ਤਿੰਨ ਸੌ ਰੁਪਏ ਤੋਂ ਘੱਟ ਨਹੀਂ ਮਿਲਣਾ ਪੀਸ ਭਾਜੀ, ਤੇ ਸੌ ਰੁਪਏ ਦਾ ਪੀਸ ਰਹਿਣਾ ਭਾਜੀ ਇਹ ਵੀ।
ਨਹੀਂ ਮਿਲਣਾ ਵੀਰੇ। ਓਕੇ ਬਾਈ।
ਡਿਜ਼ਾਈਨ ਜਿੰਨੇ ਪੀਸ ਖੋਲਾਂਗਾ ਉਹਨੇ ਡਿਜ਼ਾਈਨ ਭਾਜੀ। ਆਲੋ, ਵਿੱਚ ਫੁੱਲ ਬਾਜੂ ਵੀ ਦਵਾਂਗੇ, ਤੁਹਾਡਾ ਫਾਇਦਾ ਕਰਾ ਦਾਂਗੇ। ਆਲੋ,
ਤੇ ਕਿੰਨੇ ਸੋਹਣੇ ਸੋਹਣੇ ਪੀਸ ਆ, ਸਿਰਫ ਸੌ ਰੁਪਏ ਦੇ।
ਸੌ ਰੁਪਏ ਭਾਜੀ ਰਹਿਣੀ ਆ। ਆ ਦੇਖ ਲਓ, ਕੁਆਂਟੀਟੀ ਦੇ ਲਓ, ਇਦਾਂ ਮਾਸਟਰ ਪੈਕਿੰਗ ਵਿੱਚ ਆਏਗੀ। ਆ ਲਓ ਜੀ, ਚੈੱਕ ਕਰੋ। ਪੀਸ ਘੱਟੋ ਘੱਟ ਹੈਗਾ ਭਾਈ, ਪਿਛਲੇ ਵਾਰੀ ਮੈਂ ਵੀਡੀਓ ਪਾਈ ਸੀ, ਉਹਦਾ ਪਾਇਆ ਸੀ ਦੋ ਸੌ ਢਾਈ ਸੌ ਪੀਸ। ਇਹਦਾ ਘੱਟੋ ਘੱਟ ਭਾਜੀ ਹਜ਼ਾਰ ਪੀਸ ਪਿਆ। ਜਿੰਨੇ ਵੀ ਲੈਣਾ, ਹੋਲਸੇਲ ਲੈਣਾ ਹੋਲਸੇਲ ਲੈ ਲਿਓ, ਸੌ ਰੁਪਏ ਰਹਿਣਾ ਰੇਟ ਭਾਜੀ।
ਓਕੇ ਵੀਰੇ।
ਆ ਵੀ ਸੌ ਰੁਪਏ ਭਾਜੀ, ਜਿਹੜਾ ਮਰਜ਼ੀ ਪੀਸ ਚੱਕ ਲਓ।
ਆਹ ਰੈੱਡ ਜਿਹਾ ਮੈਨੂੰ ਕੱਢੀ, ਇਹ ਬਣੇ ਆ ਜਾਣਾ, ਮੈਂ ਲੈਣਾ ਇਹ ਕਿੰਨੇ ਦਾ?
ਆ ਲਓ,
ਸੌ ਦਾ ਇਹ ਵੀ?
ਸੌ ਰੁਪਏ ਭਾਜੀ, ਸੌ ਰੁਪਏ ਭਾਈ, ਜਿਹੜਾ ਮਰਜ਼ੀ। ਇਸ ਤੋਂ ਇਲਾਵਾ ਭਾਜੀ ਆਪਣੇ ਕੋਲ ਹੁੰਦੀ ਬੱਚੇ ਦੀ ਵੈਰਾਈਟੀ, ਨਿਊ ਬੋਰਨ ਤੋਂ ਲੈ ਕੇ ਘੱਟੋ ਘੱਟ ਪੰਦਰਾਂ ਸੋਲਾਂ ਸਾਲ ਦੇ ਬੱਚੇ ਤੱਕ ਵੈਰਾਈਟੀ ਰਹਿੰਦੀ ਆ। ਉਹ ਵੀ ਤੁਹਾਨੂੰ ਨਿਗਾਹ ਕਰਾਉਣੀ। ਆ ਜਾਓ ਇੱਕ ਵਾਰ, ਆ ਤੁਹਾਨੂੰ ਡਿਜ਼ਾਈਨ ਦਿਖਾ ਦੇ।
ਆਹ ਟੀ-ਸ਼ਰਟ ਵੀ ਕੱਢ ਦੇ, ਇਹ ਆ ਜਾਣੀ ਵੀਰੇ, ਜਿੰਮ ਜਾਣ ਨੂੰ ਵਧੀਆ ਯਾਰ ਇਹ।
ਠੀਕ ਆ ਲਓ, ਤੁਹਾਨੂੰ ਡਿਜ਼ਾਈਨ ਦਿਖਾਤੇ ਆ ਤੇ ਆ ਦੇਖ ਲਓ ਭਾਈ, ਰਹਿਣੇ ਸਾਰੇ ਸੌ ਸੌ ਰੁਪਏ ਦੇ ਆ। ਸਾਈਜ਼ ਭਾਈ ਦੁਕਾਨ ਤੇ ਵਿਜ਼ਿਟ ਕਰਕੇ ਆਪੇ ਲੱਭ ਲਿਓ, ਉਹਦੇ ਵਿੱਚ ਤੁਹਾਨੂੰ ਲਿਖੇਗਾ ਸਾਈਜ਼ ਮਿਲੇਗਾ, M size, L size, X L size, double X L, three X L ਵੀ ਵਿੱਚ ਹੀ ਮਿਲ ਜਾਏਗਾ ਭਾਜੀ।
ਠੀਕ ਹੈ। ਓਕੇ ਵੀਰੇ।
ਆ ਲਓ, ਉਸ ਤੋਂ ਬਾਅਦ ਤੁਹਾਨੂੰ ਬੱਚੇ ਵੈਰਾਈਟੀ ਦਿਖਾਣੇ। ਆ ਜਾਓ ਅੱਗੇ ਭਾਜੀ। ਛੋਟੀ ਟੀ-ਸ਼ਰਟ ਰਹੇਗੀ ਭਾਜੀ, ਨਾਲ ਰਹੇਗੀ ਛੋਟੀ ਜਿਹੀ ਨਿੱਕਰ ਭਾਜੀ।
ਹਾਂਜੀ ਵੀਰੇ। ਓਕੇ।
ਆ ਲਓ, ਛੋਟੀ ਟੀ-ਸ਼ਰਟ ਭਾਜੀ, ਨਾਲ ਛੋਟੀ ਨਿੱਕਰ। ਇਹ ਨਟ ਖੜਦੇ ਭਾਜੀ, ਇੱਦਾਂ ਪੈਕਿੰਗ ਵਿੱਚ ਆਉਂਦੇ, ਮਾਸਟਰ ਪੈਕਿੰਗ ਦੇ ਵਿੱਚ। ਰੇਟ ਕਿੰਨਾ ਰਹਿਣਾ? ਸਿਰਫ ਦੋ ਸੌ ਤੀਹ ਰੁਪਏ ਰਹਿਣਾ ਭਾਜੀ।
ਦੋ ਪੂਰੇ ਦੋਨੋਂ ਡਬਲ ਦਾ?
ਡਬਲ ਦਾ ਡਬਲ ਦਾ ਭਾਈ, ਦੋ ਸੌ ਤੀਹ ਰੁਪਏ, ਇੱਕ ਇੱਕ ਸੂਟ ਆਏਗਾ ਦੋ ਸੌ ਤੀਹ। ਆ ਲਓ, ਪਾਰਟੀ ਵੇਅਰ ਚੀਜ਼।
ਓਕੇ।
ਮਾਰਕੀਟ ਦੇ ਵਿੱਚ ਚੱਲ ਜਾਓ ਭਾਈ, ਘੱਟੋ ਘੱਟ ਤੁਹਾਨੂੰ ਇਹ ਹੈ, ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਿਓ, ਰੇਟ ਕਿੰਨੇ ਦਾ ਪੈਣਾ ਤੇ ਸਾਡੇ ਤੋਂ ਕਿੰਨਾ ਪੈਣਾ। ਲਓ, ਛੋਟਾ ਜਿਹਾ ਪਿਆਰਾ ਜਿਹਾ ਪੀਸ, ਨਾਲ ਛੋਟੀ ਜਿਹੀ ਰਹੇਗੀ ਭਾਜੀ ਨਿੱਕਰ।
ਬਹੁਤ ਸੋਹਣਾ ਪੀਸ ਆ।
ਕਾਟਨ ਦਾ ਪੀਸ ਦੇਖਣ ਚ ਪਾਰਟੀ ਵੇਅਰ, ਰੇਟ ਦੇਖੋਗੇ ਤਾਂ ਭਾਜੀ ਬਹੁਤ ਘੱਟ ਰਹਿਣਾ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਭਾਜੀ।
ਓਕੇ ਵੀਰੇ।
ਆ ਪਹਿਲਾਂ ਫਸਟ ਬਾਈ ਦੀ ਐਡ ਪਾਈ ਸੀ ਭਾਜੀ, ਇਹਦਾ ਵੀ ਰਿਸਪੌਂਸ ਬਹੁਤ ਵਧੀਆ ਮਿਲਿਆ ਸੀ। ਸ਼ਾਰਟ ਦੇ ਨਾਲ ਨਿੱਕਰ ਦੇ ਨਾਲ ਬਹੁਤ ਸੋਹਣਾ ਪੀਸ।
ਕੱਢ ਕੇ ਦਿਖਾ ਦਿਓ।
ਟੀ-ਸ਼ਰਟ ਭਾਜੀ, ਬੈਕ ਪ੍ਰਿੰਟ ਭਾਜੀ, ਨਾਲ ਛੋਟੀ ਛੋਟੀ ਨਿੱਕਰਾਂ ਭਾਜੀ।
ਕਿੰਨੇ ਦੀ ਇਹ?
ਤਿੰਨ ਸੌ ਅੱਸੀ ਰੁਪਏ ਦਾ ਰਹੇਗਾ। ਸੋਲਾਂ, ਅਠਾਰਾਂ, ਵੀਹ, ਬਾਈ, ਚੌਵੀ, ਛੱਬੀ ਲਓਗੇ ਚਾਰ ਸੌ ਵੀਹ, ਅਠਾਈ, ਤੀਹ, ਬੱਤੀ ਵੀ ਚਾਰ ਸੌ ਵੀਹ ਭਾਜੀ। ਹੋਰ ਦੱਸੋ, ਡਿਜ਼ਾਈਨ ਬਹੁਤ ਜ਼ਿਆਦਾ ਘੈਂਟ ਘੈਂਟ ਡਿਜ਼ਾਈਨ ਆ।
ਓਕੇ।
ਲਓ,
ਇਹ ਵੀ ਮਿਲੂਗਾ ਜੀ।
ਆ ਲਓ, ਟੀ-ਸ਼ਰਟ ਨਾਲ ਸੈਲਫ ਵਾਸ਼ਿੰਗ ਦੇ ਨਿੱਕਰਾਂ ਹੋ ਗਈਆਂ ਭਾਜੀ। ਇਸ ਤੋਂ ਇਲਾਵਾ ਭਾਜੀ ਕੁੜੀ ਦੀ ਵੈਰਾਈਟੀ ਮਿਲ ਜੇਗੀ ਤੁਹਾਨੂੰ ਗਰਲਿਸ਼ ਦੇ ਵਿੱਚ।
ਓਕੇ ਬਾਈ।
ਵੀਡੀਓ ਲੰਬੀ ਕਰਕੇ ਨਾ ਤੁਹਾਨੂੰ ਸ਼ੋਰਟ 'ਚ ਸੈਂਪਲ ਦੇ ਪੀਸ ਦਿਖਾ ਰਿਹਾ। ਸ਼ਾਪ ਤੇ ਵਿਜ਼ਿਟ ਕਰੋ, ਵੈਰਾਈਟੀ ਬਹੁਤ ਮਿਲੇਗੀ। ਟੀ-ਸ਼ਰਟ ਰਹੇਗੀ, ਨਾਲ ਰਹੇਗੀ ਸ਼ਾਰਟ ਨਿੱਕਰ।
ਕਿੰਨੇ ਦੀ ਆ?
ਰੇਟ ਕਿੰਨਾ ਰਹਿਣਾ? ਸਿਰਫ ਤਿੰਨ ਸੌ ਵੀਹ ਰੁਪਏ ਦਾ ਭਾਈ ਪੂਰਾ ਨਿੱਕਰ ਸੂਟ। ਬਾਈ, ਚੌਵੀ, ਛੱਬੀ ਤੇ ਅਠਾਈ ਦੀ ਬੱਤੀ ਫਲੈਟ ਰੇਟ ਰਹੇਗਾ ਭਾਜੀ।
ਓਕੇ ਓਕੇ ਬਾਈ।
ਇਸ ਤੋਂ ਇਲਾਵਾ ਤੁਹਾਨੂੰ ਸਿਲੈਕਟਡ ਪੀਸ ਦਿਖਾਉਂਦੇ ਭਾਜੀ, ਜਿਨ੍ਹਾਂ ਨੇ ਲੈਣੇ ਪਾਰਟੀ ਵੇਅਰ ਪੀਸ ਘੈਂਟ ਘੈਂਟ ਜੀ। ਆ ਲਓ, ਮਾਰਕੀਟ ਚੱਲ ਜਾਓ ਭਾਜੀ, ਕਿੰਨਾ ਪੀਸ ਮਿਲਣਾ ਤੁਹਾਨੂੰ ਪਤਾ ਹੋਊਗਾ। ਵੱਡੇ ਵੱਡੇ ਸ਼ੋਰੂਮ ਚੱਲ ਜਾਓ, ਰੇਟ ਕਿੰਨਾ ਰਹਿਣਾ? ਸੋਲਾਂ, ਅਠਾਰਾਂ, ਵੀਹ, ਬਾਈ, ਚੌਵੀ, ਛੱਬੀ ਤੇ ਅਠਾਈ ਦੀ ਬੱਤੀ ਸਾਰੇ ਸਾਈਜ਼ ਮਿਲ ਜੂਗੇ। ਰੇਟ ਕਿੰਨਾ ਰਹਿਣਾ? ਸਿਰਫ ਛੇ ਸੌ ਰੁਪਏ ਦਾ ਭਾਜੀ ਪਾਰਟੀ ਵੇਅਰ।
ਓਕੇ ਬਾਈ।
ਆ ਲਓ ਭਾਜੀ, ਫੈਂਸੀ ਆਈਟਮ ਚੈੱਕ ਕਰੋ। ਮਾਰਕੀਟ ਚੱਲ ਜਾਓ, ਸਾਢੇ ਅੱਠ ਸੌ, ਸਾਢੇ ਨੌ ਸੌ ਰੁਪਏ ਦਾ ਲੈ ਕੇ ਆਓਗੇ ਪੀਸ। ਇੱਧਰ ਦੇਖੋ, ਬਹੁਤ ਘੈਂਟ ਪੀਸ ਹੈ।
ਹਾਂਜੀ।
ਰੇਟ ਕਿੰਨਾ ਰਹਿਣਾ? ਸਿਰਫ ਛੇ ਸੌ ਰੁਪਏ ਭਾਜੀ।
ਓਕੇ ਬਾਈ।
ਜਿਹੜੀ ਤੁਹਾਨੂੰ ਟੀ-ਸ਼ਰਟ ਦੀ ਵੀਡੀਓ ਪਾਈ ਹੈ ਭਾਜੀ, ਉਹਦੀ ਕੁਆਂਟੀਟੀ ਬਹੁਤ ਪਈ ਹੋਈ ਹੈ ਤੇ ਚੈੱਕ ਕਰ ਲਿਓ, ਸ਼ਾਪ ਤੇ ਆ ਕੇ ਵਿਜ਼ਿਟ ਕਰ ਲਿਓ ਭਾਜੀ।
ਸੌ ਰੁਪਏ ਵਾਲੀ।
ਸੌ ਰੁਪਏ ਵਾਲੀ ਭਾਜੀ।
ਓਕੇ ਬਾਈ।
ਆ ਲਓ, ਆਹ ਚੀਜ਼ ਚੈੱਕ ਕਰੋ ਭਾਜੀ, ਬਹੁਤ ਸੋਹਣਾ ਪੀਸ ਹੈ, ਵਾਸ਼ਿੰਗ ਦੇ ਵਿੱਚ ਹੈ, ਨਾਲ ਆਏਗੀ ਵਾਸ਼ਿੰਗ ਦੀ ਨਿੱਕਰ ਭਾਜੀ।
ਓਕੇ ਬਾਈ।
ਰੇਟ ਕਿੰਨਾ ਰਹਿਣਾ ਭਾਜੀ? ਸਿਰਫ ਸਾਢੇ ਪੰਜ ਸੌ ਰੁਪਏ ਦਾ ਭਾਜੀ।
ਓਕੇ ਵੀਰੇ।
ਮਾਰਕੀਟ ਚੈੱਕ ਕਰ ਲਿਓ, ਸਾਢੇ ਸੱਤ ਸੌ, ਸਾਢੇ ਅੱਠ ਸੌ ਤੋਂ ਘੱਟ ਕੋਈ ਵੀ ਨਹੀਂ ਦੇਗਾ ਤੁਹਾਨੂੰ। ਸਿਰਫ ਇੱਥੇ ਮਿਲੇਗਾ ਲੁਧਿਆਣਾ ਫੀਲਡ ਗੰਜ ਕੇਕੇ ਗਾਰਮੈਂਟ ਦੇ। ਆ ਲਓ, ਪਾਰਟੀ ਪਰ ਫਰੋਕਾਂ ਦੇਖੋ।
ਓਕੇ ਬਾਈ।
ਆ ਤੁਹਾਨੂੰ ਸਿਰਫ ਸੈਂਪਲ ਸੈਂਪਲ ਦੇ ਪੀਸ ਦਿਖਾ ਰਿਹਾ, ਸ਼ਾਪ ਤੇ ਵਿਜ਼ਿਟ ਕਰੋਗੇ ਤੇ ਤੁਹਾਨੂੰ ਬਹੁਤ ਜ਼ਿਆਦਾ ਵੈਰਾਈਟੀ ਮਿਲ ਜੇਗੀ।
ਓਕੇ ਬਾਈ।
ਆ ਦੇਖੋ, ਆ ਚੀਜ਼ ਚੈੱਕ ਕਰੋ, ਕਿੰਨੇ ਦੀ ਪੈਣੀ? ਸਿਰਫ ਚਾਰ ਸੌ ਅੱਸੀ ਰੁਪਏ ਦੀ ਪੈਣੀ ਭਾਜੀ। ਜਿਹੜੀ ਮਾਰਕੀਟ ਤੁਹਾਨੂੰ ਸਾਢੇ ਸੱਤ ਸੌ ਦੀ ਮਿਲੇਗੀ, ਚਾਰ ਸੌ ਅੱਸੀ ਦੀ ਪੈਣੀ ਭਾਜੀ।
ਓਕੇ ਵੀਰੇ।
ਇੱਕ ਦੋ ਆਈਟਮਾਂ ਦਿਖਾ ਦਿਓ। ਆ ਲਓ ਭਾਜੀ, ਵੱਡੇ ਸਾਈਜ਼ ਦੇ ਵਿੱਚ ਦੇਖ ਲਓ, ਫੈਂਸੀ ਆਈਟਮ ਦੇ ਵਿੱਚ ਗ੍ਰੈਂਡੀ ਦਾ ਪੀਸ ਰਹੇਗਾ, ਨਾਲ ਰਹੇਗੀ ਕੈਪਰੀ।
ਹਾਂਜੀ। ਓਕੇ ਬਾਈ।
ਸਾਈਜ਼ ਮਿਲੇਗਾ ਬਾਈ, ਚੌਵੀ, ਛੱਬੀ, ਅਠਾਈ ਦੀ ਬੱਤੀ, ਚੌਂਤੀ ਤੱਕ ਮਿਲ ਜਾਏਗਾ ਸਾਈਜ਼। ਦੇ ਰੇਟ ਕਿੰਨਾ ਰਹਿਣਾ? ਸਿਰਫ ਸਾਢੇ ਸੱਤ ਸੌ ਰੁਪਏ ਦੀ ਭਾਜੀ। ਜਿਹੜੀ ਮਾਰਕੀਟ ਹਜ਼ਾਰ ਰੁਪਏ ਮਿਲੇਗੀ, ਸਾਢੇ ਸੱਤ ਸੌ ਦੀ ਪੈਣੀ ਤੁਹਾਨੂੰ।
ਓਕੇ ਵੀਰੇ। ਓਕੇ ਬਾਈ।
ਆ ਲਓ, ਫੈਂਸੀ ਵਿੱਚ ਇੱਕ ਆਹ ਚੀਜ਼ ਦੇ ਲਓ,
ਹਾਂਜੀ।
ਬਹੁਤ ਘੈਂਟ ਘੈਂਟ ਪੀਸ ਹੈ ਭਾਜੀ। ਸਕਰਟ ਦੇ ਨਾਲ ਆਊਗਾ, ਕੱਪੜਾ ਬਹੁਤ ਘੈਂਟ ਆਂਦਾ ਵੀ। ਟੌਪ ਹੈ ਭਾਜੀ, ਨਾਲ ਸਕਰਟ।
ਹਾਂਜੀ। ਓਕੇ ਵੀਰੇ।
ਰੇਟ ਕਿੰਨਾ ਰਹਿਣਾ ਭਾਈ? ਸਾਢੇ ਪੰਜ ਸੌ ਰੁਪਏ ਦਾ ਭਾਜੀ। ਵੱਡਾ ਸਾਈਜ਼ ਬਾਈ, ਚੌਵੀ, ਛੱਬੀ, ਅਠਾਈ ਦੀ ਬੱਤੇ ਲੋਗੇ ਛੇ ਸੌ ਦਾ ਪੈ ਜਾਏਗਾ ਤੁਹਾਨੂੰ।
ਓ ਓਕੇ ਬਾਈ।
ਇੱਕ ਆਹ ਚੀਜ਼ ਦੇ ਲਓ ਪਾਰਟੀ ਵੇਅਰ ਦੇ ਵਿੱਚ ਭਾਜੀ, ਕ੍ਰੌਪ ਟੌਪ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਸੀ। ਆ ਲਓ, ਫੈਂਸੀ ਵਿੱਚ ਟੌਪ ਰਹੇਗੀ, ਨਾਲ ਸਕਰਟ ਰਹੇਗਾ ਭਾਜੀ।
ਓਕੇ ਵੀਰੇ, ਕਿੰਨੇ ਦੀ ਹੈ?
ਇਹਦਾ ਸਾਈਜ਼ ਰਹੇਗਾ ਬਾਈ, ਚੌਵੀ, ਛੱਬੀ ਤੇ ਅਠਾਈ ਦੀ ਬੱਤੀ। ਫਲੈਟ ਰੇਟ ਰਹੇਗਾ ਛੇ ਸੌ ਰੁਪਏ ਦਾ ਭਾਜੀ, ਪਾਰਟੀ ਵੇਅਰ ਪੀਸ।
ਓ ਓਕੇ ਬਾਈ।
ਬਾਈ ਕਦੀ ਆਹ ਬਣਾ ਦਿਓ, ਮੁੰਡਿਆਂ ਦੀ ਬਣਾ ਦਿਓ।
ਕੱਢ ਲਓ ਇੱਧਰ ਹੀ।